ਕਹਿੰਦੇ ਕਿਤੇ ਨਾ ਇੱਕ ਬੜਾ ਸੋਹਣਾ ਨਗਰ ਸੀ। ਕਹਿੰਦੇ ਉਹ ਨਗਰ ਦੇ ਕੰਢੇ ਨਾ ਇੱਕ ਦਰਿਆ ਵਗਦਾ ਹੁੰਦਾ ਸੀ। ਉੱਥੇ ਇੱਕ ਰੁੱਖ ਥੱਲੇ ਇੱਕ ਸੰਤ ਫਕੀਰ ਰੋਜ਼ ਬੈਠ ਕੇ ਤੇ ਨਾਮ ਜਪਿਆ ਕਰਦੇ ਸਨ। ਕਹਿੰਦੇ ਜਦੋਂ ਨਾਮ ਜਪਿਆ ਕਰਨਾ, ਵੱਖ-ਵੱਖ ਲੋਕਾਂ ਨੇ ਕੋਲ ਆ ਕੇ ਤੇ ਉਹਨਾਂ ਤੋਂ ਗਿਆਨ ਦੀਆਂ ਗੱਲਾਂ ਸਿੱਖਣੀਆਂ ਕਰਨੀਆਂ। ਕਹਿੰਦੇ ਉਸੇ ਨਗਰ 'ਚ ਇੱਕ ਚੋਰ ਰਿਹਾ ਕਰਦਾ ਸੀ। ਕਹਿੰਦੇ ਚੋਰੀ ਕਰਕੇ ਰਾਤ ਨੂੰ ਤੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਕਈ ਵਾਰ ਉਹ ਸੰਤ ਫਕੀਰ ਦੀਆਂ ਗੱਲਾਂ ਸੁਣ ਕੇ ਮਨ ਬਣਾ ਲੈਂਦਾ ਕਿ ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਨੀ। ਕਹਿੰਦੇ ਜਦੋਂ ਮਨ 'ਚ ਆ ਜਾਂਦਾ ਵੀ ਚੋਰੀ ਨਹੀਂ ਕਰਨੀ, ਉਹ ਸੰਤ ਫਕੀਰ ਦੇ ਕੋਲ ਆ ਜਾਇਆ ਕਰਦਾ। ਕਹਿੰਦਾ, ਜੀ ਮੈਨੂੰ ਨਾ ਕੋਈ ਗਿਆਨ ਦੇਵੋ ਜਾਂ ਆਪਣਾ ਤੁਸੀਂ ਚੇਲਾ ਹੀ ਬਣਾ ਲਓ ਤਾਂ ਕਿ ਮੈਂ ਇਹ ਦਲਦਲ ਤੋਂ ਬਾਹਰ ਆ ਜਾ। ਹੁਣ ਸੰਤ ਫਕੀਰ ਉਹਨੂੰ ਅੱਗੋਂ ਇਹ ਕਹਿ ਕੇ ਟਾਲ ਦਿੰਦੇ ਕਿ ਤੇਰੇ ਵਰਗੇ ਨੂੰ ਤੇ ਮੈਂ ਕਦੀ ਵੀ ਚੇਲਾ ਨਾ ਬਣਾਵਾਂ ਜੋ ਚੋਰੀ ਚਕਾਰੀ ਕਰਦਾ। ਉਹ ਵਿਚਾਰਾ ਫਿਰ ਮੁੜ ਜਾਇਆ ਕਰਦਾ। ਰਾਤ ਹੁੰਦੀ, ਫਿਰ ਚੋਰੀ ਕਰਨ ਲੱਗ ਜਾਇਆ ਕਰਦਾ। ਫਿਰ ਕਦੇ ਲੰਘਦੇ ਟੱਪਦੇ ਕੋਈ ਕੰਨਾਂ 'ਚ ਆਵਾਜ਼ ਪਿਆ ਕਰਨੀ, ਫਿਰ ਸੋਚਣਾ ਵੀ ਹੁਣ ਚੋਰੀ ਚਕਾਰੀ ਛੱਡ ਦੇਣੀ ਹੈ ਤੇ ਮੈਂ ਸੰਤ ਫਕੀਰ ਦਾ ਚੇਲਾ ਬਣ ਜਾਣਾ ਤੇ ਉਹਦੇ ਨਾਲ ਹੀ ਆਪਣਾ ਜੀਵਨ ਦਾ ਨਿਰਵਾਹ ਕਰਨਾ। ਹਾਰ ਮੁੜ ਕੇ ਤੇ ਫਿਰ ਸੰਤ ਫਕੀਰ ਜੀ ਦੇ ਕੋਲ ਆਇਆ ਕਰਦਾ। ਉਹ ਅੱਗੋਂ ਫੇਰ ਆਖ ਦਿਆ ਕਰਦੇ, ਕਹਿੰਦੇ ਤੇਰੇ ਵਰਗੇ ਚੋਰ ਨੂੰ ਮੈਂ ਚੇਲਾ ਬਣਾ ਕੇ ਤੇ ਇੱਥੇ ਆਸੇ-ਪਾਸੇ ਵੀ ਲੋਕ ਮੇਰੇ ਬਾਰੇ ਕੀ ਗੱਲਾਂ ਕਰਨਗੇ ਕਿ ਮੈਂ ਤੈਨੂੰ ਚੇਲਾ ਬਣਾਇਆ। ਨਹੀਂ, ਜਿੰਨਾ ਪੈਰੀਂ ਆਇਆ ਓਨੀ ਪੈਰੀਂ ਮੁੜ ਜਾ। ਵਿਚਾਰਾ ਜਦੋਂ ਸੰਤ ਫਕੀਰ ਜੀ ਦੀਆਂ ਗੱਲਾਂ ਸੁਣਦਾ, ਵਚਨ ਸੁਣਦਾ ਤੇ ਮਨ ਬਣਾ ਲੈਂਦਾ ਚੋਰੀ ਛੱਡਣੀ ਹੈ। ਕਹਿੰਦੇ ਤੇ ਉਹਨਾਂ ਦੇ ਕੋਲ ਆ ਜਾਇਆ ਕਰਦਾ। ਉਹ ਫਿਰ ਦੁਦਕਾਰ ਕੇ ਤੇ ਉਹਨੂੰ ਵਾਪਸ ਕੱਢ ਦਿਆ ਕਰਦੇ। ਕਹਿੰਦੇ ਇਹੀ ਹਾਲ ਕਿੰਨੇ ਸਮੇਂ ਤੱਕ ਚੱਲਦਾ ਰਿਹਾ। ਕਹਿੰਦੇ ਇੱਕ ਦਿਨ ਨਾ ਹੁਣ ਸਾਰੇ ਨਗਰ 'ਚ ਪਤਾ ਲੱਗ ਗਿਆ ਸੀ ਵੀ ਉਹ ਰਾਤ ਨੂੰ ਚੋਰੀ ਚਕਾਰੀ ਕਰਦਾ। ਹੁਣ ਉਹ ਨਾ ਅਗਲੇ ਨਗਰ ਰਾਤ ਨੂੰ ਚੋਰੀ ਕਰਨ ਲਈ ਜਾਂਦਾ। ਕਹਿੰਦੇ ਜਦੋਂ ਚੋਰੀ ਕਰਨ ਦੇ ਲਈ ਗਿਆ ਨਾ ਤੇ ਨਗਰ 'ਚ ਵੜਦਿਆਂ ਸਾਰ ਕਹਿੰਦੇ ਸਭ ਤੋਂ ਪਹਿਲਾਂ ਇੱਕ ਘਰ ਦਿਸਿਆ। ਕਹਿੰਦੇ ਟੁੱਟਾ ਠੱਠਾ ਜਿਹਾ ਘਰ ਸੀ, ਪਰ ਘਰ ਦੇ ਬਾਹਰ ਇੱਕ ਬੜੀ ਸੋਹਣੀ ਉਹਦੇ ਮੱਝ ਬੰਨ੍ਹੀ ਹੋਈ ਸੀ। ਕਹਿੰਦਾ ਵੀ ਜਦੋਂ ਇਹ ਘਰ ਦੇ ਲੋਕ ਸੌ ਗਏ ਤੇ ਉਦੋਂ ਇੱਥੋਂ ਮੱਝ ਚੋਰੀ ਕਰਕੇ ਤੇ ਘਰ ਲੈ ਜਾਵਾਂਗਾ। ਹੁਣ ਕੰਧ ਦੇ ਓਹਲੇ ਬੈਠ ਕੇ ਤੇ ਇੰਤਜ਼ਾਰ ਕਰਨ ਲੱਗਾ ਵੀ ਕਦੋਂ ਇਹ ਘਰ ਦੇ ਸੌਣ ਤੇ ਕਦੋਂ ਮੈਂ ਇੱਥੋਂ ਚੋਰੀ ਕਰਾਂ। ਹੁਣ ਜਿਸ ਘਰ ਵਿੱਚ ਚੋਰੀ ਲਈ ਗਿਆ ਸੀ, ਉਹ ਘਰ ਦੇ ਵਿੱਚ ਇੱਕੋ ਇੱਕ ਬੀਬੀ ਸੀ ਤੇ ਉਹਦੇ ਤਿੰਨ ਜਿਹੜੀਆਂ ਅੱਗੋਂ ਕਹਿ ਲਓ ਔਲਾਦ ਸਨ। ਕਹਿੰਦੇ ਘਰ ਵਾਲਾ ਅਕਾਲ ਚਲਾਣੇ ਕਰ ਗਿਆ ਸੀ। ਹੁਣ ਅੱਜ ਨਾ ਉਹਨੂੰ ਕਿੰਨੇ ਦਿਨ ਲਾ ਲਓ, ਦੋ ਤਿੰਨ ਦਿਨ ਤੋਂ ਉਹਨੂੰ ਦਿਹਾੜੀ ਦਾ ਪਾਣੀ ਸੀ ਮਿਲਿਆ, ਜਿਸ ਕਾਰਨ ਜਵਾਕ ਵੀ ਘਰ ਭੁੱਖੇ ਸਨ। ਕਹਿੰਦੇ ਉਹ ਹੁਣ ਨਾ ਉਹਨਾਂ ਨੇ ਉਹ ਹੁਣ ਚੋਰ ਨੇ ਉਹਨਾਂ ਦੀ ਗੱਲਾਂ ਸੁਣੀਆਂ। ਕਹਿੰਦੇ ਰਾਤ ਵਾਹਵਾ ਹੋ ਗਈ ਸੀ। ਜਵਾਕ ਕਹਿੰਦੇ ਵੀ ਸਾਨੂੰ ਕੁਝ ਖਾਣ ਨੂੰ ਦੇ। ਉਹਦੀ ਮਾਂ ਕਹਿਣ ਲੱਗੀ ਵੀ ਜਿਹੜੀ ਆ ਮੱਝ ਬਾਹਰ ਖੜ੍ਹੀ ਹੈ ਨਾ, ਇਹਨੇ ਹੁਣ ਵੇਖਿਓ ਦਿਨ ਤੱਕ ਇਹਨੇ ਸੂ ਪੈਣਾ, ਫਿਰ ਇਹਨੇ ਦੁੱਧ ਦੇਣਾ। ਜਿਹੜਾ ਸਭ ਤੋਂ ਪਹਿਲਾਂ ਇਹਨੇ ਦੁੱਧ ਦੇਣਾ ਨਾ, ਮੈਂ ਉਹਦੀ ਤੁਹਾਨੂੰ ਬੋਲੀ ਬਣਾ ਕੇ ਤੇ ਸੁੱਕੀ ਦੇ ਦੂੰਗੀ, ਤੁਸੀਂ ਰੱਜ ਰੱਜ ਖਾਇਓ ਤੇ ਢਿੱਡ ਭਰ ਲਿਓ। ਉਸ ਤੋਂ ਬਾਅਦ ਦੁੱਧ ਵੀ ਜਿੰਨਾ ਕਹੋਗੇ ਤੇ ਓਨਾ ਦੋ ਦਿਨਾਂ ਬਾਅਦ ਦੁੱਧ ਵੀ ਪੀ ਲਿਓ। ਫਿਰ ਥੋੜ੍ਹਾ ਬਹੁਤਾ ਦੁੱਧ ਵੇਚ ਕੇ ਤੇ ਮੈਂ ਤੁਹਾਨੂੰ ਰਾਸ਼ਨ ਪਾਣੀ ਵੀ ਲਿਆ ਦੂੰਗੀ। ਕਹਿੰਦੀ ਹੁਣ ਆਰਾਮ ਨਾਲ ਸੋ ਜਾਓ।
ਇੰਨੇ ਨੂੰ ਉਹਦੀ ਜਿਹੜੀ ਪਹਿਲੀ ਧੀ ਸੀ, ਉਹ ਆਰਾਮ ਨਾਲ ਸੋ ਗਈ। ਕਹਿੰਦੇ ਕੁਝ ਛਣ ਲੰਘੇ, ਪੰਦਰਾਂ ਵੀਹ ਮਿੰਟ, ਹੁਣ ਭੁੱਖੇ ਢਿੱਡ ਨੀਂਦ ਕਿੱਥੇ ਆਉਣੀ ਸੀ। ਫਿਰ ਦੂਜੀ ਧੀ ਖੜ੍ਹੀ ਹੋ ਗਈ, ਕਹਿੰਦੀ, ਮਾਂ, ਬੜੀ ਜ਼ੋਰਾਂ ਦੀ ਭੁੱਖ ਲੱਗੀ ਏ, ਕੁਝ ਖਾਣ ਨੂੰ ਦੇ ਦੇ। ਉਹਨੇ ਉਸ ਨੂੰ ਵੀ ਕਿਹਾ, ਆਹ ਜਿਹੜੀ ਆਪਣੀ ਮੱਝ ਏ, ਇਹਨੇ ਸਵੇਰੇ ਸੂ ਪੈਣਾ, ਫਿਰ ਜਿਹੜਾ ਪਹਿਲਾ ਦੁੱਧ ਦੇਗੀ ਉਹਦੀ ਬੌਲੀ ਬਣਾ ਕੇ ਦਊਂਗੀ ਤੇ ਰੱਜ ਰੱਜ ਖਾ ਲਈਂ। ਉਸ ਤੋਂ ਬਾਅਦ ਦੋ ਦਿਨਾਂ ਬਾਅਦ ਰੱਜ ਰੱਜ ਦੁੱਧ ਪੀਵੀਂ, ਫਿਰ ਦੁੱਧ ਵੇਚ ਕੇ ਰਾਸ਼ਨ ਲਿਆਵਾਂਗੀ ਤੇ ਰੋਟੀ ਵੀ ਦੇਵਾਂਗੀ। ਪੁੱਤ, ਹੁਣ ਸੋ ਜਾ। ਉਹ ਹੁਣ ਹੈਰਾਨ ਹੋਇਆ ਵੀ ਇਹ ਵਿਚਾਰੀ ਕਿੱਡੀ ਮਜਬੂਰ ਏ ਵੀ ਇਹਦੇ ਔਲਾਦ ਰੋਟੀ ਪਾਣੀ ਮੰਗਦੀ ਪਈ ਏ ਤੇ ਇਹ ਉਸ ਉਹ ਵੀ ਨਹੀਂ ਦੇ ਸਕਦੀ ਪਈ। ਕਹਿੰਦੇ ਪੰਦਰਾਂ ਕੁ ਮਿੰਟ ਲੰਘੇ ਤੇ ਉਹਦਾ ਜਿਹੜਾ ਪੁੱਤ ਸੀ ਨਾ, ਉਹ ਵੀ ਉੱਠ ਗਿਆ। ਉਹ ਵੀ ਉਸ ਤੋਂ ਖਾਣ ਨੂੰ ਮੰਗੇ। ਉਹ ਕਿ ਆਪਣੇ ਮਨ 'ਚ ਸੋਚਦਾ, ਮਣਾ ਵੀ ਮੈਂ ਤਾਂ ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਜਿਹੜਾ ਮੱਝ ਆ, ਤੇ ਮੈਂ ਤੇ ਉਹ ਵੀ ਅੱਜ ਚੋਰੀ ਕਰਨ ਬਾਰੇ ਸੋਚਦਾ ਪਿਆ ਵਾਂ ਵੀ ਜੇਕਰ ਮੈਂ ਇਹਨਾਂ ਦੀਆਂ ਗੱਲਾਂ ਨਾ ਸੁਣਦਾ, ਮੈਂ ਤਾਂ ਮੱਝ ਵੀ ਚੋਰੀ ਕਰਕੇ ਲੈ ਜਾਣੀ ਸੀ ਤੇ ਇਹ ਦੁਖਿਆਰੀ ਨੇ ਤੇ ਹੋਰ ਦੁਖੀ ਹੋ ਜਾਣਾ ਸੀ। ਉਹ ਆਪਣੇ ਮਨ 'ਚ ਇਹ ਵਿਉਂਤਾ ਕਰਨ ਲੱਗਾ। ਕਹਿੰਦੇ ਇੰਨੇ ਨੂੰ ਕਹਿੰਦਾ, ਮਣਾ, ਇਹਨੂੰ ਦੁਖੀ ਨੂੰ ਕਿਉਂ ਦੁਖੀ ਕਰਨਾ, ਮੈਂ ਤਾਂ ਚੋਰੀ ਹੀ ਕਰਨੀ ਹੈ, ਦੋ ਕਦਮ ਅੱਗੇ ਜਾ ਕੇ ਕਰ ਲਾਂਗਾ। ਅੱਗੇ ਜਾ ਕੇ ਦੇਖਦਾ ਕਿਸੇ ਸੇਠ ਦਾ ਘਰ ਹੁੰਦਾ, ਉਹਨਾਂ ਨਾਲ ਵੱਡਾ ਸਾਰਾ ਕਮਰਾ ਪਾਇਆ ਹੁੰਦਾ। ਉਹ ਕੋਠੇ ਦੇ ਵਿੱਚ ਦਾਣੇ ਹੀ ਦਾਣੇ ਰੱਖੇ ਹੁੰਦੇ ਨੇ। ਉੱਥੇ ਜਾਂਦਾ, ਕਹਿੰਦਾ ਸੇਠ ਨੂੰ ਕੀ ਫਰਕ ਪੈਣਾ। ਉੱਥੋਂ ਨਾ ਇੱਕ ਵੱਡੀ ਸਾਰੀ ਬੋਰੀ ਦਾਣਿਆਂ ਦੀ ਭਰ ਕੇ ਥੈਲਾ ਤੇ ਉਹ ਮਾਈ ਦੇ ਘਰ ਲਿਆ ਕੇ ਵਗਾ ਦਿੰਦਾ। ਅੱਧੀ ਰਾਤ ਹੁੰਦੀ ਹੈ, ਉਹਨੂੰ ਕਹਿੰਦਾ, ਬੀਬਾ, ਆ ਲੈ ਉੱਠ ਤੇ ਜਵਾਕਾਂ ਨੂੰ ਨਾ ਰੋਟੀ ਪਕਾ ਕੇ ਦੇ ਦੇ। ਉਹ ਕਹਿੰਦੀ, ਭਰਾਵਾ, ਜਿਹੜੀ ਚੱਕੀ ਹੈ ਉਹ ਹੱਥ ਨਾਲ ਹੀ ਚਲਾਣੀ ਹੈ ਤੇ ਇੰਨੀ ਰਾਤ ਨੂੰ ਦਿਖਦਾ ਭਾਲਦਾ ਕੁਝ ਹੈ ਨਹੀਂ, ਹੋਰ ਮੈਂ ਵਿੱਚ ਚੱਕੀ ਦੇ ਕਿਵੇਂ ਪੀਹਾਂਗੀ? ਉਹ ਕਹਿੰਦਾ, ਫਿਰ ਐਵੇਂ ਕਰ, ਥੋੜ੍ਹੀ ਜਿਹੀ ਕਣਕ ਹੀ ਉਬਾਲ ਕੇ ਤੇ ਉੱਤੇ ਕੁਝ ਪਾ ਕੇ ਤੇ ਇਹਨਾਂ ਨੂੰ ਦੇ ਦੇ। ਕੁਝ ਰਾਸ਼ਨ ਪਾਣੀ ਲਿਆਇਆ ਹੁੰਦਾ ਤੇ ਕਹਿੰਦਾ ਉੱਤੇ ਇਹਨਾਂ ਕੁਝ ਪਾ ਕੇ ਤੇ ਇਹਨਾਂ ਨੂੰ ਖਾਣ ਨੂੰ ਨਾਲ ਦੇ ਦੇ। ਉਹ ਕਣਕ ਉਬਾਲ ਕੇ ਨਾਲ ਥੋੜ੍ਹੇ ਗੁੜ ਦੇ ਗੁੜ ਦੀ ਪੇਸੀ ਦੇ ਦਿੰਦੀ ਹੈ। ਉਹ ਖਾ ਕੇ ਤੇ ਉਹ ਤ੍ਰਿਪਤ ਹੋ ਜਾਂਦੇ। ਹੁਣ ਨਾ ਉਹ ਰੋਜ਼ ਉਹਦਾ ਕਿੱਤਾ ਸੀ, ਉਹ ਜਿੱਥੋਂ ਵੀ ਕੋਈ ਚੋਰੀ ਚਕਾਰੀ ਕਰਦਾ, ਕਹਿੰਦਾ ਪਰ ਉਹਨਾਂ ਦੇ ਘਰ ਰਾਸ਼ਨ ਪਾਣੀ ਜ਼ਰੂਰ ਦੇ, ਕੋਈ ਕਣਕ ਦੇ ਜਾਂਦਾ, ਗੁੜ ਦੇ ਜਾਂਦਾ, ਕੋਈ ਨਾ ਕੋਈ ਚੀਜ਼ ਰਾਤ ਬਰਾਤੇ ਉਹਨਾਂ ਘਰ ਸੱਟ ਕੇ ਤੇ ਚਲਾ ਜਾਇਆ ਕਰਦਾ। ਕਹਿੰਦੇ ਹੁਣ ਉਹਨਾਂ ਦਾ ਭੁੱਖਾ ਢਿੱਡ ਉਹਨਾਂ ਨੂੰ ਬੜੀਆਂ ਅਸੀਸਾਂ ਦਿੰਦਾ। ਕਹਿੰਦੇ ਹੁਣ ਨਾ ਉਹ ਫਿਰ ਵੀ ਕਈ ਵਾਰ ਉਹਦੇ ਮਨ 'ਚ ਆਉਂਦਾ ਵੀ ਚੋਰੀ ਚਕਾਰੀ ਨਹੀਂ ਕਰਨੀ। ਉਹ ਸੰਤ ਫਕੀਰ ਦੇ ਕੋਲ ਫਿਰ ਤੁਰ ਜਾਂਦਾ ਵੀ ਮੈਨੂੰ ਆਪਣਾ ਚੇਲਾ ਬਣਾ ਲਓ। ਉਹ ਫਿਰ ਦੁਦਕਾਰ ਕੇ ਤੇ ਕੱਢ ਦਿੰਦੇ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਇੱਕੋ ਦਿਨ ਉਹ ਜਿਹੜਾ ਚੋਰ ਸੀ ਤੇ ਜਿਹੜਾ ਸੰਤ ਫਕੀਰ ਸੀ, ਦੋਵੇਂ ਜਣੇ ਅਕਾਲ ਚਲਾਣੇ ਕਰ ਗਏ। ਕਹਿੰਦੇ ਇੱਕ ਲੰਬੀ ਸਾਰੀ ਲਾਈਨ ਲੱਗੀ ਸੀ ਤੇ ਉਹਦੇ ਵਿੱਚ ਖੜ੍ਹੇ ਹੋ ਗਏ। ਕਹਿੰਦੇ ਪਹਿਲਾਂ ਨਾ ਉਹ ਸੰਤ ਫਕੀਰ ਦੀ ਵਾਰੀ ਆਈ। ਧਰਮਰਾਜ ਨੇ ਕਿਹਾ ਵੀ ਇਹਦਾ ਲੇਖਾ ਜੋਖਾ ਕੱਢ ਕੇ ਲੈ ਆਓ। ਉਹਨਾਂ ਕਿਹਾ, ਜੀ ਸਾਰੀ ਉਮਰ ਇਹਨਾਂ ਬੈਠ ਕੇ ਨਾਮ ਹੀ ਜਪਿਆ ਤੇ ਲੋਕੀ ਵੀ ਬੜੀ ਇਹਦੀ ਕਦਰ ਕਰਦੇ ਸਨ। ਉਹ ਕਹਿੰਦੇ ਹੋਰ, ਪਰ ਕਹਿੰਦੇ ਇਹਦੇ ਇਹਨਾਂ ਦੇ ਮਨ 'ਚ ਨਾ ਹਉਮੈ ਸੀ। ਇਹਨਾਂ ਦੇ ਕੋਲ ਨਾ ਰੋਜ਼ ਇੱਕ ਚੋਰ ਆਇਆ ਕਰਦਾ ਸੀ। ਉਹ ਕਹਿੰਦਾ ਸੀ ਵੀ ਮੈਨੂੰ ਆਪਣਾ ਚੇਲਾ ਬਣਾ ਲਓ ਤੇ ਮੈਂ ਨਾ ਇਹ ਜ਼ਿੰਦਗੀ ਜਿਹੜੀ ਹੈ ਚੋਰੀ ਚਕਾਰੀ ਦੀ ਛੱਡਣਾ ਚਾਹੁੰਦਾ ਵਾਂ, ਤੇ ਜਦੋਂ ਚੇਲਾ ਬਣਾ ਲਓਗੇ ਤੇ ਫਿਰ ਮੇਰੀ ਜ਼ਿੰਦਗੀ ਸੁਧਰ ਜਾਵੇਗੀ। ਪਰ ਇਹਨਾਂ ਹਮੇਸ਼ਾ ਇਹ ਕਹਿ ਕੇ ਦੁਦਕਾਰ ਦਿੱਤਾ ਵੀ ਜੇ ਚੋਰ ਨੂੰ ਮੈਂ ਆਪਣਾ ਚੇਲਾ ਬਣਾ ਲਿਆ ਤੇ ਲੋਕ ਮੇਰੇ ਬਾਰੇ ਕੀ ਕਹਿਣਗੇ। ਇਹਨੇ ਉਹਦੀ ਜ਼ਿੰਦਗੀ ਨਹੀਂ ਬਦਲੀ।
ਧਰਮਰਾਜ ਨੇ ਲੇਖਾ ਜੋਖਾ ਕਰਕੇ ਕਹਿੰਦੇ ਵੀ ਮਨੁੱਖ ਤਾਂ ਉਹੀ ਹੈ ਜੋ ਆਪਣੀ ਹੱਥੀਂ ਕਿਰਤ ਕਰਕੇ ਤੇ ਕਿਸੇ ਦਾ ਢਿੱਡ ਭਰੇ ਜਾਂ ਆਪਣੇ ਬਚਨਾਂ ਨਾਲ ਕਿਸੇ ਦੀ ਜ਼ਿੰਦਗੀ ਸਵਾਰੇ, ਤੇ ਇਹਨੇ ਤੇ ਕੀਤਾ ਨਹੀਂ ਹੈਗਾ, ਇਸ ਕਰਕੇ ਇਹਨੂੰ ਚੁੱਕੋ ਤੇ ਨਰਕਾਂ ਦੇ ਵਿੱਚ ਵਗਾ ਕੇ ਆਓ। ਹੁਣ ਜਿਹੜਾ ਉਹ ਸੰਤ ਫਕੀਰ ਨੂੰ ਨਰਕਾਂ ਦੇ ਵਿੱਚ ਵਗਾਏ। ਹੁਣ ਚੋਰ ਸੋਚਣ ਲੱਗਾ, ਮੈਂ ਤੇ ਚੋਰੀ ਹੋਈ ਕੀਤੀ ਹੈ, ਮੈਨੂੰ ਤੇ ਹੁਣ ਸਾਰੀ ਨਰਕਾਂ 'ਚ ਹੀ ਵਗਾਣਗੇ। ਕਹਿੰਦੇ ਹੁਣ ਚੋਰ ਦੀ ਵਾਰੀ ਆਈ। ਧਰਮਰਾਜ ਨੇ ਕਿਹਾ ਵੀ ਇਹਦਾ ਲੇਖਾ ਜੋਖਾ ਕਰੋ। ਉਹ ਲੇਖਾ ਜੋਖਾ ਲੈ ਕੇ ਆਏ, ਜਿਹੜਾ ਪੰਨਾ ਫੋਲਣ, ਜਿਹੜਾ ਵਰਕਾ ਫੋਲਣ, ਉਹ 'ਤੇ ਇਹੀ ਆਏ ਵੀ ਇਸ ਦਿਨ ਇਸ ਘਰੋਂ ਚੋਰੀ ਕਰਕੇ ਖਾਧੀ, ਇਸ ਦਿਨ ਇਹਦੇ ਘਰੋਂ ਚੋਰੀ ਕਰਕੇ ਖਾਧੀ। ਕਹਿੰਦੇ ਜਦੋਂ ਅੰਤਿਮ ਵਰਕਾ ਆਇਆ ਨਾ, ਤੇ ਉਹਦੇ ਤੇ ਲਿਖਿਆ ਹੋਇਆ ਸੀ ਵੀ ਚੋਰੀ ਤਾਂ ਕੀਤੀ ਪਰ ਕਿਸੇ ਦਾ ਢਿੱਡ ਵੀ ਭਰਿਆ। ਉਹ 'ਤੇ ਲਿਖਿਆ ਸੀ ਵੀ ਇੰਨੀਆਂ ਅਸੀਸਾਂ ਉਹਦੇ ਖਾਤੇ 'ਚ ਇਕੱਠੀਆਂ ਹੋਈਆਂ ਪਈਆਂ ਸਨ ਨਾ, ਤੇ ਜਿਹਦੇ ਤੇ ਸਿਰਫ ਤੇ ਸਿਰਫ ਉਹ ਸਵਰਗ ਦਾ ਹੀ ਹੱਕਦਾਰ ਸੀ। ਧਰਮਰਾਜ ਦੇ ਕੋਲ ਲੈ ਕੇ ਗਏ। ਧਰਮਰਾਜ ਨੂੰ ਕਿਹਾ ਵੀ ਇਹਨੇ ਭਾਵੇਂ ਚੋਰੀ ਚਕਾਰੀ ਕੀਤੀ ਏ, ਪਰ ਇਹਨੇ ਨਾ ਕਿਸੇ ਦਾ ਢਿੱਡ ਵੀ ਭੁੱਖਿਆਂ ਦਾ ਭਰਿਆ, ਤੇ ਉਹ ਅਸੀਸਾਂ ਇੰਨੀਆਂ ਨੇ ਨਾ ਵੀ ਤੁਹਾਡਾ ਸਿੰਘਾਸਨ ਵੀ ਜਿਹੜਾ ਉਹ ਵੀ ਡੋਲ ਜਾਏਗਾ। ਉਹਨੇ ਛੇਤੀ ਨਾਲ ਧਰਮਰਾਜ ਨੇ ਖੜ੍ਹੇ ਹੋ ਕੇ ਉਹਨੂੰ ਆਪ ਸਵਰਗ ਦੇ ਵਿੱਚ ਛੱਡ ਕੇ ਆਇਆ। ਹੁਣ ਇੱਥੋਂ ਆਪਾਂ ਸਭ ਨੂੰ ਕੀ ਸਿੱਖਣ ਨੂੰ ਮਿਲਦਾ? ਇੱਥੋਂ ਇਹ ਸਿੱਖਣ ਨੂੰ ਮਿਲਦਾ ਕਿ ਜਦੋਂ ਆਪਾਂ ਕਿਸੇ ਭੁੱਖੇ ਦਾ ਢਿੱਡ ਭਰਦੇ ਹਾਂ ਤਾਂ ਉਸ ਚੀਜ਼ ਤੋਂ ਪਰਮਾਤਮਾ ਵੀ ਖੁਸ਼ ਹੁੰਦੇ ਨੇ। ਪਰਮਾਤਮਾ ਕਹਿੰਦੇ ਤੂੰ ਮੇਰੀ ਬਣਾਈ ਖਲਕਤ ਦਾ ਧਿਆਨ ਰੱਖਦਾ ਪਿਆ ਨਾ, ਤੇ ਮੇਰਾ ਹੁਣ ਤੇਰਾ ਧਿਆਨ ਰੱਖਣਾ ਮੇਰਾ ਜ਼ਿੰਮਾ। ਫਿਰ ਵਾਹਿਗੁਰੂ ਵੀ ਖੁਸ਼ ਹੋ ਕੇ ਉਸ ਘਰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਦਿੰਦੇ ਨੇ। ਉਹ ਘਰ ਮਿਹਰ ਦਾ ਮੀਂਹ ਵਰਦਾ। ਇਸ ਲਈ ਕਿਹਾ ਜਾਂਦਾ ਵੀ ਦਰ ਤੇ ਕੋਈ ਵੀ ਆਵੇ, ਕਦੇ ਖਾਲੀ ਨਾ ਮੋੜੋ। ਜੋ ਤੁਹਾਡੇ ਕੋਲ ਹੈ ਉਹ ਚੋਂ ਕੁਝ ਹਿੱਸਾ ਕਿਸੇ ਨੂੰ ਜ਼ਰੂਰ ਦੇਵੋ। ਪਰਮਾਤਮਾ ਕਹਿੰਦੇ ਜੋ ਵੰਡ ਕੇ ਖਾਂਦਾ ਤੇ ਉਹਦੇ ਘਰ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ। ਜੋ ਖੋਹਣ ਦੀ ਨੀਤ ਰੱਖਦਾ ਉਹਦਾ ਫਿਰ ਸਭ ਕੁਝ ਖੋਇਆ ਜਾਂਦਾ। ਵੰਡਣਾ ਸਿੱਖੋ, ਵੰਡਣ ਵਾਲੇ ਘਰ ਕਦੇ ਕੁਝ ਨਹੀਂ ਮੁੱਕਦਾ ਤੇ ਖੋਹਣ ਵਾਲੇ ਦੀ ਕਦੇ ਪੂਰੀ ਨਹੀਂ ਪੈਂਦੀ।